ਨੀਤ ਗਰਗ ਸਾਹਿਬ ਮੇਰਾ ਨਾਮ ਹੈ, ਡਿਸਟ੍ਰਿਕਟ ਕੁਪਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ। ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ, ਮੇਰੇ ਮੂੰਹ ਤੇ ਥੁੱਕ ਦਿਓ ਬਸ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ ਹੁਣ FIR ਵੀ ਲਾਂਚ ਹੋ ਗਈ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਜੀ ਬਸ।
ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਹਮੇਸ਼ਾ, ਜਿਹੜਾ ਹੈਗਾ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਗਈ ਹੈ, ਉਸ ਤੋਂ ਬਾਅਦ ਬਾਈ ਨੇਮ FIR ਦਰਜ ਹੋ ਗਈ ਹੈਗੀ ਹੈ ਸਰ।
ਕੁਛ ਨਹੀਂ ਜੀ, ਕੁਛ ਨਹੀਂ ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਦੇ ਇਦਾਂ ਹੀ ਕੇਸਾਂ 'ਚ, ਵੀ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ। ਉਦੋਂ ਬਾਅਦ ਵੀ ਜਦੋਂ ਵੀ ਆਈਦਾ ਹੈ, ਮਤਲਬ ਇੱਕੋ ਹੀ ਉਹਨਾਂ ਦੇ ਹਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ, ਤੇ ਕਹਿਣ ਦਾ ਭਾਵ ਸਾਨੂੰ ਇਸ ਗੱਲ 'ਚ ਉਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ।
ਆਰਮੀ ਉਹ ਵੀ ਲਾਅ ਐਂਡ ਆਰਡਰ ਤੇ ਚੱਲਦੀ ਹੈ, ਪੰਜਾਬ ਪੁਲਿਸ ਉਹ ਵੀ ਲਾਅ ਐਂਡ ਆਰਡਰ ਦੀ ਚੱਲ ਰਹੇਗਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਲੱਗਦਾ ਹੈ ਕਿ ਇਸ ਚੀਜ਼ ਨੂੰ ਜਿਹੜਾ ਹੈਗਾ ਸੌਰਟ ਆਊਟ।
ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ। ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ, ਸੀਬੀਆਈ ਨੂੰ ਰეკਮੈਂਡ ਕੀਤੀ ਜਾਵੇ। ਧੰਨਵਾਦ ਜੀ।